ਸੋ ਦੋਸਤੋ, ਅਗਰ ਤੁਹਾਨੂੰ ਬਹੁਤ ਜ਼ਿਆਦਾ ਐਸਿਡਿਟੀ ਬਣਦੀ ਹੈ, ਬਹੁਤ ਜ਼ਿਆਦਾ ਚੈਸਟ 'ਚ ਬਰਨਿੰਗ ਰਹਿੰਦੀ ਹੈ, ਮਾਰਨਿੰਗ ਦੇ ਵਿੱਚ ਖੱਟੇ ਖੱਟੇ ਡਕਾਰ ਆਉਂਦੇ ਨੇ, ਤਾਂ ਮੈਂ ਕੁਝ ਹੋਮ ਰੈਮਡੀਜ਼ ਤੁਹਾਨੂੰ ਦੱਸਣ ਲੱਗਿਆ, ਤਾਂ ਤੁਸੀਂ ਅਪਣਾਓਗੇ ਤਾਂ ਤੁਹਾਨੂੰ ਕਾਫੀ ਜ਼ਿਆਦਾ ਬੈਨੀਫਿਟ ਦੇਖਣ ਨੂੰ ਮਿਲਣਗੇ। ਫਰਸਟ ਹੈ ਕਿ ਅਗਰ ਤੁਸੀਂ ਜੀਰਾ, ਅਜਵਾਇਣ ਤੇ ਸੌਂਫ, ਇਹਨਾਂ ਤਿੰਨਾਂ ਦੇ ਜੋ ਕੰਬੀਨੇਸ਼ਨਸ ਨੂੰ, ਇਹਨਾਂ ਦਾ ਅਗਰ ਤੁਸੀਂ ਪਾਊਡਰ ਫਾਰਮ ਦੇ ਵਿੱਚ ਅਰਲੀ ਮਾਰਨਿੰਗ ਕੰਜ਼ਿਊਮ ਲੋ ਕਰੋਗੇ, ਕਾਫੀ ਜ਼ਿਆਦਾ ਇਫੈਕਟਿਵ ਹੈ ਤੁਹਾਡੀ ਐਸਿਡਿਟੀ ਨੂੰ ਕੰਟਰੋਲ ਕਰਨ ਦੇ ਵਿੱਚ। ਅਗਰ ਤੁਹਾਨੂੰ ਬਹੁਤ ਜ਼ਿਆਦਾ ਬਰਨਿੰਗ ਰਹਿੰਦੀ ਹੈ, ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇੱਕ ਗਰਮ ਪਾਣੀ, ਉਸ ਦੇ ਵਿੱਚ ਦੋ ਚਮਚ ਅਗਰ ਤੁਸੀਂ ਮਿਲਕ ਦੇ ਐਡ ਕਰ ਲੋਗੇ, ਉਹ ਤੁਹਾਡੀ ਬਰਨਿੰਗ ਨੂੰ ਇੰਸਟੈਂਟਲੀ ਕੰਟਰੋਲ ਕਰ ਦੇਗਾ। ਤੀਸਰੀ ਚੀਜ਼ ਆਉਂਦੀ ਹੈ ਹੋਮਿਓਪੈਥਿਕ ਮੈਡੀਸਨਸ। ਵੈਸੇ ਤਾਂ ਹੋਮਿਓਪੈਥੀ ਦੇ ਵਿੱਚ ਜੋ ਮੈਡੀਸਨਸ ਦਿੱਤੀ ਜਾਂਦੀ ਹੈ, ਉਹ ਦਿੱਤੀ ਜਾਂਦੀ ਹੈ on the basis of individualization, ਮਤਲਬ ਕਿ ਸਿੰਪਟਮਸ ਨੂੰ ਨੋਟ ਡਾਊਨ ਕਰਿਆ ਜਾਂਦਾ, ਉਸ ਦੇ ਬੇਸਿਸ ਤੇ ਪ੍ਰਿਸਕ੍ਰਿਪਸ਼ਨ ਦਿੱਤੀ ਜਾਂਦੀ ਹੈ। ਬਟ ਅਗਰ ਤੁਹਾਨੂੰ ਬਹੁਤ ਜ਼ਿਆਦਾ ਗੈਸ ਬਣਦੀ ਹੈ, ਖੱਟੇ ਖੱਟੇ ਡਕਾਰ ਆਉਂਦੇ ਆ, ਡਕਾਰ ਮਾਰ ਕੇ ਪੇਟ ਹਲਕਾ ਫੀਲ ਕਰ ਕਰਦੇ ਹੋ, ਤਾਂ ਕਾਰਬੋਵੈਜ ਦੋ ਸੌ ਪੋਟੈਂਸੀ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਉਹ ਕਾਫੀ ਜ਼ਿਆਦਾ ਇਫੈਕਟਿਵ ਹੈ।